ਹੁੰਦਾ ਔਰ ਸਾਢੇ ਬਾਰਾਂ ਖਤਮ ਹੁੰਦਾ। ਸਟੂਡੈਂਟ ਇੱਕ ਨਾਮ ਦਾ ਸ਼ਮਸ਼ੇਰ ਸਿੰਘ ਗਰੇਵਾਲ, ਜਿਹੜਾ ਬੀਕਾਮ ਦਾ ਫਸਟ ਈਅਰ ਦਾ ਸਾਡਾ ਸਟੂਡੈਂਟ ਹੈ, ਪੇਪਰ ਦੇਣ ਆਇਆ। ਪੇਪਰ ਸੀਗਾ ਐਨਵਾਇਰਮੈਂਟਲ ਸਾਇੰਸ, ਜਿਹਨੂੰ ਅਸੀਂ ਈਵੀਐਸ ਕਹਿੰਦੇ ਹਾਂ। ਪੇਪਰ ਦੇ ਦੌਰਾਨ ਜਿਹੜੇ ਸਾਡੇ ਟੀਚਰ ਸਾਹਿਬਾਨ ਨੇ, ਜਿਹੜੇ ਡਿਊਟੀ ਕਰਦੇ ਨੇ, ਉਹਨਾਂ ਨੇ ਉਹਦੇ ਕੋਲੋਂ ਸਲਿੱਪਸ ਪਕੜੀਆਂ ਜੋ ਕਿ ਠੀਕ ਨਹੀਂ ਨੇ। ਉਹ ਪਰਚੀਆਂ ਨਿਕਲੀਆਂ ਉਹਦੀ ਜੇਬ ਚੋਂ, ਉਹਦੀ ਜਿਓਮੈਟਰੀ ਬਾਕਸ ਚੋਂ, ਅਤੇ ਜਿਹੜੇ ਸਾਡੇ ਬਾਕਸ ਚੋਂ ਅਤੇ ਜਿਹੜੇ ਸਾਡੇ ਟੀਚਰ ਸਾਹਿਬਾਨ ਨੇ, ਫਿਰ ਉਹਨਾਂ ਨੇ ਸਾਡੇ ਜਿਹੜੇ ਸੈਂਟਰ ਦੇ ਸੁਪਰੀਡੈਂਟ ਨੇ, ਉਹਨਾਂ ਕੋਲ ਲੈ ਕੇ ਆਏ ਅਤੇ ਬਕਾਇਦਾ ਉਸ ਬੱਚੇ ਨੇ ਲਿਖਿਆ ਕਿ ਮੈਂ ਇਮਤਿਹਾਨ ਦੇ ਦੌਰਾਨ ਪਰਚੀਆਂ ਲੈ ਕੇ ਆਇਆ ਸੀ ਔਰ ਮੈਂ ਨਕਲ ਮਾਰ ਰਿਹਾ ਸੀਗਾ। ਉਹ ਅਸੀਂ ਨਾਰਮਲ ਸੀਗਾ। ਉਸ ਤੋਂ ਬਾਅਦ ਅਸੀਂ ਉਹਨੂੰ ਕਿਹਾ ਕਿ ਠੀਕ ਹੈ ਵੀ ਤੇਰਾ ਜਿਹੜਾ ਆਹ ਕੇਸ ਹੈਗਾ, ਆਈ ਯੂ ਐਮ ਸੀ ਦਾ ਕੇਸ ਹੈ। ਉਸ ਤੋਂ ਬਾਅਦ ਉੱਥੋਂ ਚਲਾ ਗਿਆ।
Where he went?
Seventh, sorry, seventh floor ਤੋਂ ਉਹ ਜੰਪ ਕੀਤਾ ਤੇ ਉੱਥੋਂ ਉਹਨੇ ਸੁਸਾਈਡ ਕਰ ਲਿਆ।
ਤੇ ਹਸਪਤਾਲ ਵੀ ਲੈ ਕੇ ਗਏ?
ਨਾਮ ਡਾਕਟਰ ਨਰੇਸ਼ ਸਚਦੇਵ।
ਹਾਂ ਸਰ।
ਪੋਰਟਫੋਲੀਓ ਕੀ ਹੈ ਸਰ?
ਮੈਂ ਡਾਇਰੈਕਟਰ ਹਾਂ ਜੀ campus Punjab College of Technical Education ਝਾਂਡੇ ਦਾ।
ਸਰ, ਕੀ ਹੋਇਆ ਜੀ ਬੱਚੇ ਨੂੰ?
ਸਰ, ਅੱਜ ਜਿਹੜੀ ਘਟਨਾ ਵਾਪਰੀ ਹੈ, ਉਹਦੇ ਬਾਰੇ ਥੋੜ੍ਹਾ ਵੇਰਵਾ ਦਿਓ।
ਅੱਜ ਕੱਲ੍ਹ ਪੀਟੀਯੂ ਦੇ ਇਮਤਿਹਾਨ ਚੱਲ ਰਹੇ ਨੇ। ਅੱਜ ਤਰੀਕ ਇੱਕੀ ਮਈ ਹੈ। ਸਵੇਰ ਦਾ ਪੇਪਰ ਸਾਢੇ ਨੌ ਵਜੇ ਸ਼ੁਰੂ ਹੁੰਦਾ ਔਰ ਸਾਢੇ ਬਾਰਾਂ ਖਤਮ ਹੁੰਦਾ। ਸਟੂਡੈਂਟ ਇੱਕ ਨਾਮ ਦਾ ਸ਼ਮਸ਼ੇਰ ਸਿੰਘ ਗਰੇਵਾਲ, ਜਿਹੜਾ ਬੀਕਾਮ ਦਾ ਫਸਟ ਈਅਰ ਦਾ ਸਾਡਾ ਸਟੂਡੈਂਟ ਹੈ, ਪੇਪਰ ਦੇਣ ਆਇਆ। ਪੇਪਰ ਸੀਗਾ ਐਨਵਾਇਰਮੈਂਟਲ ਸਾਇੰਸ, ਜਿਹਨੂੰ ਅਸੀਂ ਈਵੀਐਸ ਕਹਿੰਦੇ ਹਾਂ। ਪੇਪਰ ਦੇ ਦੌਰਾਨ ਜਿਹੜੇ ਸਾਡੇ ਟੀਚਰ ਸਾਹਿਬਾਨ ਨੇ, ਜਿਹੜੇ ਡਿਊਟੀ ਕਰਦੇ ਨੇ, ਉਹਨਾਂ ਨੇ ਉਹਦੇ ਕੋਲੋਂ ਸਲਿੱਪਸ ਪਕੜੀਆਂ ਜੋ ਕਿ ਠੀਕ ਨਹੀਂ ਨੇ। ਉਹ ਪਰਚੀਆਂ ਨਿਕਲੀਆਂ ਉਹਦੀ ਜੇਬ ਚੋਂ, ਉਹਦੀ ਜਿਓਮੈਟਰੀ ਬਾਕਸ ਚੋਂ, ਅਤੇ ਜਿਹੜੇ ਸਾਡੇ ਟੀਚਰ ਸਾਹਿਬਾਨ ਨੇ, ਫਿਰ ਉਹਨਾਂ ਨੇ ਸਾਡੇ ਜਿਹੜੇ ਸੈਂਟਰ ਦੇ ਸੁਪਰੀਡੈਂਟ ਨੇ, ਉਹਨਾਂ ਕੋਲ ਲੈ ਕੇ ਆਏ ਅਤੇ ਬਕਾਇਦਾ ਉਸ ਬੱਚੇ ਨੇ ਲਿਖਿਆ ਕਿ ਮੈਂ ਇਮਤਿਹਾਨ ਦੇ ਦੌਰਾਨ ਪਰਚੀਆਂ ਲੈ ਕੇ ਆਇਆ ਸੀ ਔਰ ਮੈਂ ਨਕਲ ਮਾਰ ਰਿਹਾ ਸੀਗਾ। ਉਹ ਅਸੀਂ ਉਹਦੇ ਕੋਲੋਂ ਲਿਖਾਇਆ। ਲਿਖਾਉਣ ਤੋਂ ਬਾਅਦ ਅਸੀਂ ਸਟੂਡੈਂਟ ਨੂੰ ਕਿਹਾ ਤੁਸੀਂ ਜਾ ਸਕਦੇ ਹੋ।
ਤੇ ਕਿਹੜੀ ਕਲਾਸ ਦਾ ਵਿਦਿਆਰਥੀ ਸੀ ਸਰ?
ਉਹ ਬੀਕਾਮ ਫਸਟ ਈਅਰ ਦਾ ਸੀਗਾ ਜੀ।
ਤੇ ਸਰ, ਪੇਪਰ ਕਿਹੜਾ ਸੀ, ਅਖੀਰਲਾ ਐਗਜ਼ਾਮ?
ਅੱਜ ਅਖੀਰਲਾ ਐਗਜ਼ਾਮ ਸੀਗਾ। ਪੇਪਰ ਸੀਗਾ ਐਨਵਾਇਰਮੈਂਟਲ ਸਾਇੰਸ ਦਾ।
ਸਰ, ਕਿੰਨੇ ਸਾਲ ਤੋਂ ਪੜ੍ਹ ਰਿਹਾ ਉਰੇ ਇਹ?
ਇੱਕ ਸਾਲ ਤੋਂ ਪੜ੍ਹ ਰਿਹਾ ਜੀ, ਕਿਉਂਕਿ ਫਸਟ ਈਅਰ ਦਾ ਸਟੂਡੈਂਟ ਹੈ ਤੇ ਸੈਕਿੰਡ ਸਮੈਸਟਰ ਹੈ ਤੇ ਅੱਠ ਦਸ ਮਹੀਨੇ ਤੋਂ ਸਾਡੇ ਕੋਲ ਹੈ।
ਸਰ, ਨੌ ਨੌਜਵਾਨ ਦੀ ਪਹਿਚਾਣ ਕੀ ਹੈ ਜੀ? ਨਾਮ ਨਾਮ ਵਗੈਰਾ ਕੀ ਹੈ ਜੀ?
ਉਹਦਾ ਨਾਮ ਹੈਗਾ ਜੀ ਸ਼ਮਸ਼ੇਰ ਸਿੰਘ ਗਰੇਵਾਲ।
ਤੇ ਪਰਚੀ ਸਰ ਕਿਵੇਂ ਫੜੀ ਗਈ ਜੇ ਪਰਚੀ ਫੜੀ ਗਈ ਕਿਵੇਂ?
ਜਿਹੜੇ ਸਾਡੇ ਇਨਵਿਜੀਲੇਟਰ ਸਾਹਿਬਾਨ ਨੇ, ਟੀਚਰ ਸਾਹਿਬਾਨ ਨੇ, ਜਦੋਂ ਰਾਊਂਡ ਲਗਾ ਰਹੇ ਸੀ, ਚੈੱਕ ਕਰ ਰਹੇ ਸੀਗੇ, ਤੇ ਜਿਸ ਬਾਕਸ ਦੇ ਵਿੱਚ, ਜਿਹਨੂੰ ਅਸੀਂ ਪੈਨਸਲ ਬਾਕਸ ਕਹਿੰਦੇ ਹਾਂ, ਜਿਹੜਾ ਉਹ ਕੱਪੜੇ ਦਾ ਬਾਕਸ ਹੁੰਦਾ, ਉਹਦੇ ਵਿੱਚ ਉਹਦੇ ਪਰਚੀਆਂ ਸੀਗੀਆਂ, ਜਿਹੜੀਆਂ ਪਰਚੀਆਂ ਸਾਡੇ ਟੀਚਰ ਸਾਹਿਬਾਨ ਨੇ ਪਕੜੀਆਂ ਨੇ।
ਸਰ, ਆਪ ਜਦੋਂ ਤੁਸੀਂ ਉਹਦੇ ਉਹਨੇ ਐਡਮਿਟ ਕੀਤਾ, ਲਿਖ ਅ, ਲਿਖਵਾਇਆ ਉਹਦੇ ਤੋਂ, ਤੇ ਉਸ ਤੋਂ ਬਾਅਦ ਕੀ
ਕੀ ਹੋਇਆ ਸਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਕੁਝ ਨਹੀਂ, ਨਾਰਮਲ ਸੀਗਾ। ਉਸ ਤੋਂ ਬਾਅਦ ਅਸੀਂ ਉਹਨੂੰ ਕਿਹਾ ਕਿ ਠੀਕ ਹੈ ਵੀ ਤੇਰਾ ਜਿਹੜਾ ਆਹ ਕੇਸ ਹੈਗਾ, ਆਈ ਯੂ ਐਮ ਸੀ ਦਾ ਕੇਸ ਹੈ। ਉਸ ਤੋਂ ਬਾਅਦ ਉੱਥੋਂ ਚਲਾ ਗਿਆ।
ਵੇਅਰ ਹੀ ਵੈਂਟ ਐਂਡ ਮਤਲਬ ਕਿੱਥੋਂ ਜੰਪ ਕੀਤਾ?
ਕਿੱਥੇ ਗਿਆ ਸਰ ਉਹ ਫਿਰ?
ਉਹ ਨਹੀਂ ਸਾਨੂੰ ਪਤਾ ਕਿੱਥੇ ਗਿਆ, ਬਟ ਸਾਨੂੰ ਇੰਨਾ ਪਤਾ ਲੱਗਿਆ ਥੋੜ੍ਹੀ ਦੇਰ ਬਾਅਦ ਕਿ ਉਹ ਸਾਡੀ ਜਿਹੜਾ ਦੂਸਰਾ ਸਾਡਾ ਕਾਲਜ ਹੈਗਾ, Punjab College of Engineering Technology ਦਾ ਹੈਗਾ, ਉਹ ਨਾਲ ਹੀ ਹੈ, ਹਾਰਡਲੀ ਪੰਜ ਸੌ ਮੀਟਰ ਹੀ ਹੈ।
ਨਾਲ ਹੀ
ਉੱਥੋਂ ਉਹ ਗਿਆ। ਸਾਨੂੰ ਇਹ ਪਤਾ ਲੱਗਿਆ ਕਿ ਫਿਫਥ ਫਲੋਰ ਤੋਂ ਉਹਨੇ ਆਪਣੇ ਆਪ ਨੂੰ ਜੰਪ,
ਫਿਫਥ ਜਾਂ ਸੈਵਨਥ, ਫਿਫਥ ਜਾਂ ਸੈਵਨਥ?
seventh sorry seventh floor ਤੋਂ ਉਹ ਜੰਪ ਕੀਤਾ ਤੇ ਉੱਥੋਂ ਉਹਨੇ ਸੁਸਾਈਡ ਕਰ ਲਿਆ।
ਤੇ ਹਸਪਤਾਲ ਵੀ ਲੈ ਕੇ ਗਏ ਤੁਸੀਂ ਉਹਨੂੰ?
ਹਾਂ, ਉਸ ਤੋਂ ਬਾਅਦ ਸਾਡੇ ਟੀਚਰ ਸਾਹਿਬਾਨ ਸੀਗੇ, ਸਾਡੇ ਸੀਨੀਅਰ ਟੀਚਰ ਸਾਹਿਬਾਨ ਸੀਗੇ ਇੰਜੀਨੀਅਰਿੰਗ ਕਾਲਜ ਦੇ, ਉਹਨੂੰ ਉੱਥੇ ਡੀ ਐਮ ਸੀ ਹਸਪਤਾਲ ਲੈ ਕੇ ਗਏ। ਜਦੋਂ ਉੱਥੇ ਪਹੁੰਚੇ ਤੇ ਡਾਕਟਰ ਸਾਹਿਬ ਨੇ,
ਸਰ, ਲੋਕਲ ਪੁਲਿਸ ਨੂੰ ਇਨਫੋਰਮ ਕੀਤਾ ਜੀ?
ਹਾਂਜੀ।
ਲੋਕਲ ਪੁਲਿਸ ਨੂੰ ਇਨਫੋਰਮ ਕੀਤਾ ਜੀ?
ਪੁਲਿਸ ਨੂੰ ਤੁਸੀਂ?
ਹਾਂਜੀ ਹਾਂਜੀ ਉਹ ਇਨਫੋਰਮ ਕਰਤਾ ਜੀ, ਬਿਲਕੁਲ।
ਸਰ, ਜਿਹੜੀਆਂ ਪਰਚੀਆਂ, ਕਿੰਨੀਆਂ ਪਰਚੀਆਂ ਉਹਦੇ ਕੋਲ ਫੜੀਆਂ ਗਈਆਂ? ਉਹ ਪੇਪਰ ਕਿੰਨਾ ਕੁ ਲੈਂਥ ਕਿੰਨੀ ਕੁ ਸੀ ਪੇਪਰ ਦੀ?
ਸਰ, ਉਹ ਪੇਪਰ ਦੀ ਦੋ ਪਰਚੀਆਂ ਸੀ, ਉਹਨੇ ਬਹੁਤ ਮਾਈਕਰੋ ਦੇ ਵਿੱਚ ਲਿਖਿਆ ਹੋਇਆ ਵੇ, ਬਹੁਤ ਬਾਰੀਕੀ 'ਚ ਲਿਖਿਆ ਹੋਇਆ ਔਰ ਉਹਨੇ ਕਾਫੀ ਕੁਝ ਲਿਖਿਆ ਕਿ ਉਹ ਜਿਹੜੀ ਪਰਚੀਆਂ ਸੀਗੀ ਅੱਗੇ ਪਿੱਛੇ ਅੱਗੇ ਪਿੱਛੇ, ਉਹਨੇ ਕਾਫੀ ਲਿਖਿਆ ਹੋਇਆ ਉਹਦੇ
ਜੀ ਜੀ।
ਤੇ ਸਰ, ਜਦੋਂ ਸਟਾਰਟਿੰਗ ਅੰਦਰ ਬੱਚਾ ਕਰਦਾ, ਉਦੋਂ ਚੈਕਿੰਗ ਨਹੀਂ ਕੀਤੀ ਜਾਂਦੀ ਫਿਰ ਸਰ?
ਵਿੱਚ। ਫਿਰ ਚੈਕਿੰਗ ਕੀਤੀ ਜਾਂਦੀ ਹੈ। ਚੈਕਿੰਗ ਅਸੀਂ ਮੋਬਾਈਲ ਫੋਨ ਜਾਂ ਸਮਾਰਟ ਵਾਚਿਸ ਜਾਂ ਈਅਰਫੋਨਸ ਜਿਹੜੇ ਨੇ ਉਹ ਕੈਰੀ ਕਰਕੇ ਲੈ ਕੇ ਜਾਂਦੇ ਨੇ, ਉਹ ਨਾ ਲੈ ਜਾਣ। ਬਟ ਫਿਰ ਵੀ ਜਦੋਂ ਪੈਨ ਵਗੈਰਾ ਲੈ ਕੇ ਜਾਂਦੇ ਨੇ, ਪਾਕਟ 'ਚ ਲੈ ਜਾਂਦੇ ਨੇ।
ਸਰ, ਜਿਹੜੀ ਪਰਚੀ ਫੜੀ ਗਈ ਹੈ, ਉਹ ਕਿੰਨੇ ਕੁ ਨੰਬਰ ਦੀ ਪਰਚੀ ਸੀ ਜਿਹੜੀ ਉਹਦੇ ਕੋਲ ਦੋ ਫੜੀਆਂ?
ਸਰ, ਉਸ ਪਰਚੀ ਦੇ ਵਿੱਚ ਉਹਨਾਂ ਨੇ ਕਾਫੀ ਕੁਝ ਲਿਖਿਆ ਹੋਇਆ ਸੀ। ਉਹਨਾਂ ਤੇ ਜੱਜ ਕਰਨਾ ਬੜਾ ਮੁਸ਼ਕਿਲ ਹੈ ਵੀ ਕਿੰਨੇ ਨੰਬਰਾਂ ਦੀ ਹੈ, ਬਟ ਪਰਚੀ ਤੋਂ ਉਹਨੇ ਬਹੁਤ ਕੁਝ ਲਿਖਿਆ ਹੋਇਆ ਸੀ। ਉਹ ਦੋ ਪਰਚੀਆਂ ਤੁਹਾਨੂੰ ਵੀ ਅਸੀਂ ਦਿਖਾਈਆਂ ਨੇ, ਬਾਰੀਕੀ ਦੇ ਵਿੱਚ ਉਹਨੇ ਬਹੁਤ ਕੁਝ ਲਿਖਿਆ ਹੋਇਆ।
ਮਤਲਬ ਪਰ ਪਰਚੀ ਜੇ ਉਹ ਲਿਖ ਦਿੰਦਾ ਪੂਰੀ ਤੇ ਉਹਦੇ ਨਾਲ ਪਾਸ ਹੋਣ ਦੀ ਆਸਾਰ ਸੀ ਪੂਰੇ।
ਆਬਵੀਅਸਲੀ ਸਰ, ਉਹ ਪੂਰੀ ਨਕਲ ਮਾਰਨ ਦੀ ਉਹਨੇ ਪੂਰੀ ਆਪਣੀ ਉਹ ਪਹਿਲਾਂ ਬਣਾਇਆ ਹੋਇਆ ਸੀਗਾ ਕਿ ਮੈਂ ਨਕਲ ਮਾਰਾਂਗਾ ਤੇ ਮੇਰਾ ਪੇਪਰ ਕਲੀਅਰ ਹੋਏਗਾ।
ਇਹ ਸਰ ਟਰਮ ਫਾਈਨਲ ਐਗਜ਼ਾਮ ਸੀਗੇ ਇਸ ਟਰਮ ਦੇ?
ਹਾਂਜੀ ਸਰ, ਸਾਡੇ ਇੱਥੇ ਸਮੈਸਟਰ ਸਿਸਟਮ ਹੁੰਦਾ ਹੈ ਜੀ। ਇਹ ਸੈਕੰਡ ਸਮੈਸਟਰ ਦੇ ਫਾਈਨਲ ਐਗਜ਼ਾਮ ਸੀ ਜੋ P T U Punjab technical university ਦੇ ਅੰਡਰ ਅਸੀਂ ਐਫੀਲੀਏਟਡ ਹਾਂ, ਉਹ ਕੰਡਕਟ ਕਰਾਉਂਦੀ ਹੈ।
ਸਰ, ਕੋਈ ਪਹਿਲਾਂ ਕੋਈ ਐਕਸੀਡੈਂਟ ਹੋਇਆ ਹੋਰ ਕਿ ਫਸਟ ਟਾਈਮ ਹੋਇਆ?
ਇਹ ਲਾਸਟ ਪੱਚੀ ਇਅਰਸ ਤੋਂ, ਮੈਂ ਅੱਠ ਨੌਂ ਸਾਲ ਤੋਂ ਇੱਥੇ, ਮੈਂ ਪਹਿਲੀ ਵਾਰੀ ਸੁਣ ਰਿਹਾ ਹਾਂ।
ਤੇ ਫੈਮਿਲੀ ਨਾਲ ਗੱਲਬਾਤ ਤੁਹਾਡੀ ਹੋਈ ਕੋਈ?
ਫੈਮਿਲੀ ਉਹਦੇ ਪੇਰੈਂਟਸ ਨੂੰ ਇਨਫੋਰਮ ਕਰਤਾ ਸੀਗਾ ਜਦੋਂ ਉੱਥੇ ਅਸੀਂ ਇੱਥੋਂ ਨਿਕਲੇ ਹਾਂ, ਜਦੋਂ ਡੀ ਐਮ ਸੀ ਵੀ ਪਹੁੰਚੇ ਹਾਂ ਤਾਂ ਵੀ ਉਹਦੇ ਫਾਦਰ ਸਾਹਿਬਾਨ ਆ ਗਏ ਸੀਗੇ ਉੱਥੇ।
ਠੀਕ thank you.
ਠੀਕ ਹੈ sir, thank you.
Okay.
ਉਹ ਮੇਰੇ ਦੱਸਣ ਦੇ ਮੁਤਾਬਕ ਤਾਂ ਉਹਨੇ ਕੋਠੇ 'ਤੇ ਚੜ੍ਹ ਕੇ ਛਾਲ ਮਾਰੀ ਆ।
ਜੀ
ਬਾਕੀ ਸਾਰਾ ਅਸੀਂ ਕਲੀਅਰ ਕਰਦੇ ਹਾਂ ਕੀ ਹੋਇਆ, ਕੀ ਨਹੀਂ ਹੋਇਆ।
ਜੀ। ਸਰ, ਕਿਹੜੀ ਅ, ਮੰਜ਼ਿਲ ਤੋਂ ਛਾਲ ਮਾਰੀ ਹੈ?
ਸੱਤਵੀਂ ਮੰਜ਼ਿਲ ਆ ਉਹ ਇੰਜੀਨੀਅਰਿੰਗ ਕਾਲਜ ਦੀ।
ਅੱਛਾ ਜੀ।
ਕੀ ਨਾਮ ਨਾਮ ਕੀ ਸਰ?
ਨਾਮ ਨੂੰ ਪਤਾ ਲੱਗਿਆ ਜੀ ਮੁੰਡੇ ਦਾ?
ਨਾ ਲੈਣ ਲੱਗੇ ਬਾਇਓਡਾਟਾ ਸਾਰਾ ਉਹ ਮੁੰਡੇ ਦਾ ਕੀ ਹੈ, ਉਹ ਕਲੀਅਰ ਕਰਦੇ ਹਾਂ, ਫਿਰ ਕਰਦੇ ਹਾਂ।
ਅੱਛਾ ਜੀ। ਤੇ ਡੈਥ ਹੋ ਗਈ ਜੀ ਮੁੰਡੇ ਦੀ?
ਹਾਂਜੀ,
ਅੱਛਾ ਜੀ। ਸਰ, ਕਿੰਨੀ ਕੁ ਕਿੰਨੀ ਕੁ ਦੇਰ ਪਹਿਲੇ ਦੀ ਗੱਲ ਹੈ ਇਹ?
ਇਹ ਸਾਡੇ ਤੋਂ ਤਾਂ ਮੈਸੇਜ ਆਇਆ ਦੋ ਘੰਟੇ ਪਹਿਲਾਂ ਆਇਆ।
ਅੱਛਾ ਜੀ।
ਕੀ ਕਾਰਨ ਕੋਈ ਸਾਹਮਣੇ ਪਤਾ ਪਤਾ ਲੱਗਿਆ ਕੁਛ, ਕਿਸ ਕਾਰਨ?
ਹਜੇ ਕੁਛ ਨਹੀਂ ਪਤਾ ਲੱਗਾ ਜੀ, ਕਲੀਅਰ ਕਰਦੇ ਹਾਂ।
ਜਾਂਚ ਕਰ ਰਹੇ ਹੋ?
ਹਾਂਜੀ।
ਸਰ, ਕਿਹੜਾ ਥਾਣਾ ਲੱਗਦਾ ਜੀ?
ਥਾਣਾ ਦਾਖਾ ਜੀ।
ਥਾਣਾ ਦਾ।
ਹਾਂਜੀ।
ਠੀਕ ਹੈ ਸਰ।
ਓਕੇ।
ਹਾਂ, ਇੰਨੇ ਕੁ ਬਾਤ।